ਸੁਖਬੀਰ ਬਾਦਲ ਦੇ ਵੱਲੋਂ ਕਿਸਾਨਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ, ਤਾਂ ਕਿਸਾਨਾਂ ਲਈ ਅਹਿਮ ਖਬਰ ਆ, ਧਿਆਨ ਨਾਲ ਸੁਣ ਲੈਣ। ਤੇ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਪੰਜਾਬ ਜਿਹੜਾ ਸਾਡਾ ਘਰ ਆ ਤੇ ਇਸ ਦੇ ਲਈ ਅਸੀਂ ਹੜ੍ਹਾਂ ਦੇ ਪਹਿਲੇ ਦਿਨ ਤੋਂ ਮੋਹਰੀ ਹੋ ਕੇ ਬੰਨ ਪੂਰ ਰਹੇ ਹਾਂ, ਬੰਨਾਂ ਨੂੰ ਮਜ਼ਬੂਤ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜੀ ਮਦਦ ਵੀ ਦੇ ਰਹੇ ਹਾਂ। ਤੇ ਉਹਨਾਂ ਨੇ ਕਿਹਾ ਕਿ ਅਸੀਂ ਪਹਿਲ ਕਦਮੀ ਜਾਰੀ ਰੱਖਾਂਗੇ ਤੇ ਕਿਸਾਨਾਂ ਨੂੰ ਇੱਕ ਲੱਖ ਏਕੜ ਵਾਸਤੇ ਸਰਟੀਫਾਈਡ ਬੀਜ ਵੀ ਪ੍ਰਦਾਨ ਕਰਾਂਗੇ ਤੇ ਪੰਜਾਹ ਹਜ਼ਾਰ ਜਿਹੜੇ ਗਰੀਬ ਪਰਿਵਾਰਾਂ ਨੂੰ ਕਣਕ ਵੀ ਪ੍ਰਦਾਨ ਕਰਾਂਗੇ। ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਹੋਰ ਤਜਰਬੇ ਬੰਦ ਕਰ ਦੇਣ ਤੇ ਕਿਹਾ ਕਿ ਅਕਾਲੀ ਦਲ ਸਮੇਂ ਦੀ ਕਸਵੱਟੀ ਦੀ ਪਰਖੀ ਖੇਤਰੀ ਪਾਰਟੀ ਆ, ਜਿਸ ਨੇ ਹਮੇਸ਼ਾ ਹੀ ਆਪਣੇ ਵਾਅਦੇ ਪੂਰੇ ਕੀਤੇ ਨੇ ਤੇ ਉਸ ਦਾ ਤੇਜ਼ ਰਫ਼ਤਾਰ ਵਿਕਾਸ ਕਰਨ ਤੇ ਨਿਵੇਕਲੀਆਂ ਸਮਾਜ ਭਲਾਈਆਂ ਸਕੀਮਾਂ ਲਾਗੂ ਕਰਨ ਦਾ ਰਿਕਾਰਡ ਆ। ਤੇ ਸੁਖਬੀਰ ਬਾਦਲ ਦੇ ਵੱਲੋਂ ਇੱਕ ਹੋਰ ਵੱਡਾ ਜਿਹੜਾ ਕਿਸਾਨਾਂ ਲਈ ਬਿਆਨ ਜਾਰੀ ਕੀਤਾ ਗਿਆ, ਤਾਂ ਅਹਿਮ ਬਿਆਨ ਆ, ਕਿਹੜਾ ਬਿਆਨ ਆ, ਆਓ ਤੁਹਾਨੂੰ ਉਹ ਸੁਣਾ ਦਿੰਨੇ ਆ।
ਜੋ ਕੁਝ ਵੀ ਬਣਿਆ ਪੰਜਾਬ 'ਚ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਭਾਵੇਂ ਰਣਜੀਤ ਸਾਗਰ ਡੈਮ ਹੈ, ਭਾਵੇਂ ਇਹ ਸੜਕ ਹੈ, ਭਾਵੇਂ ਇਹ ਨਹਿਰ ਹੈ, ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਜੋ ਕੁਝ ਵੀ ਤੁਸੀਂ ਸੋਚ ਲਓ, ਸ਼ੁਰੂਆਤ ਅਕਾਲੀ ਦਲ ਦੀ ਤੇ ਤਿਨਕਾ ਤਿਨਕਾ ਇਕੱਠਾ ਕਰਕੇ ਮਿਹਨਤ ਅਕਾਲੀ ਦਲ ਦੀ ਪੰਜਾਬ ਵਾਸਤੇ। ਤੋ ਇਸ ਕਰਕੇ ਆ ਦਸ ਸਾਲ ਗਵਾਲੇ, ਹੁਣ ਨਾ ਇਸ ਚੱਕਰਾਂ ਚ ਆਈਏ, ਹਲੇ ਆਉਣਗੇ, ਕਿਉਂਕਿ ਸੈਂਟਰ ਦੀਆਂ ਪਾਰਟੀਆਂ ਦਾ ਨਿਸ਼ਾਨਾ ਹੈ ਕਿ ਖਾਲਸਾ ਕੌਮ ਨੂੰ ਕਮਜ਼ੋਰ ਕਰਨਾ ਹੈ। ਤੁਹਾਡੇ ਸਾਹਮਣੇ ਹੈ, ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਐਸਜੀਪੀਸੀ ਤੋੜਤੀ, ਹਰਿਆਣਾ ਅਲੱਗ ਬਣਾਤਾ, ਉੱਥੇ ਕਬਜ਼ਾ ਕਰ ਗਏ, ਐਸਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ ਸੀ। ਆ ਤਾਂ ਤਕੜੇ ਹੋ ਕੇ ਆਪਾਂ ਬਾਂਹ ਫੜ ਲਈ, ਇੱਥੇ ਵੀ ਕਰ ਲੈਂਦੇ, ਫਿਰ ਤੁਹਾਡੇ ਪੱਲੇ ਕੁਝ ਨਹੀਂ ਹੋਣਾ ਸੀ। ਖਾਲਸਾ ਜੀ, ਐ ਨਾ ਦੇਖਿਆ ਕਰੋ ਕਿ ਇੱਕ ਬੰਦਾ ਜੀ ਬਸ ਗਾਤਰਾ ਪਾ ਕੇ ਆ ਗਿਆ ਜੀ, ਆਪਣਾ ਸ੍ਰੀ ਸਾਹਿਬ ਫੜ ਕੇ ਬੜਾ ਵੱਡਾ ਸਿੱਖ ਹੈ। ਪਿਛੋਕੜ ਦੇਖਿਆ ਕਰੋ, ਉਹਦਾ ਪਿਛੋਕੜ ਕੀ ਹੈ। ਬਹੁਤ ਏਜੰਟ ਏਜੰਸੀਆਂ ਨੇ ਏਜੰਟ ਭੇਜੇ ਹੈ, ਤੁਹਾਡੇ ਤੋਂ ਵੱਡੇ ਸਿੱਖ ਲੱਗਣਗੇ, ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ। ਮੈਂ ਤਾਂ ਹੁਣ ਅੱਜ ਹੜ੍ਹਾਂ ਵਾਸਤੇ ਆਏ ਹਾਂ, ਮੈਂ ਸਮੁੱਚੀ ਲੀਡਰਸ਼ਿਪ ਨੂੰ ਕਿਹਾ ਹੋਰ ਸਾਰੇ ਕੰਮ ਛੱਡ ਦਿਓ, ਆ ਸੇਵਾ ਸੇਵਾ 'ਚ ਲੱਗ ਜਾਓ, ਕਿਸੇ ਚੀਜ਼ ਦੀ ਲੋੜ ਹੋਏ ਮੈਂ ਹਾਜ਼ਰ ਹਾਂ।
ਅੱਜ ਤਕਰੀਬਨ ਮੈਨੂੰ ਲੱਗਦਾ ਦੋ ਢਾਈ ਸੌ ਟਰਾਲੀ ਇੱਥੋਂ ਡੇਰਾ ਬਾਬਾ ਨਾਨਕ, ਦੀਨਾ ਨਗਰ ਤੇ ਇਹਨਾਂ ਹਲਕਿਆਂ ਜਾ ਰਹੀ ਹੈ। ਹੋਰ ਵੀ ਚਾਰਾ ਅਸੀਂ ਭੇਜ ਰਹੇ ਹਾਂ। ਕਿਸੇ ਚੀਜ਼ ਦੀ ਜਿੰਨਾ ਵੀ ਚਾਰਾ ਚਾਹੀਦਾ, ਜਿੰਨੀ ਤੂੜੀ ਚਾਹੀਦੀ ਹੈ, ਦੱਸੀ ਜਾਓ, ਅਸੀਂ ਟਰਾਲੀਆਂ ਤੇ ਟਰਾਲੀਆਂ ਭੇਜੀ ਜਾਵਾਂਗੇ। ਮੇਰੇ ਨਾਲ ਲੰਗਾਹ ਸਾਹਿਬ ਬੈਠੇ ਸੀ, ਮੈਂ ਬੱਬੇ ਵਾਲੀ ਸਾਹਿਬ ਨੂੰ ਵੀ ਕਿਹਾ ਤੇ ਲੋਧੀ ਨੰਗਲ ਸਾਹਿਬ, ਜਿੰਨੇ ਹਲਕਿਆਂ 'ਚ ਹੋਇਆ, ਜੇ ਟਰੈਕਟਰਾਂ ਦੀ ਲੋੜ ਹੈ, ਕਿਉਂਕਿ ਹੁਣ ਖੇਤਾਂ 'ਚ ਸ਼ਾਇਦ ਮਿੱਟੀ ਆ ਗਈ, ਰੇਤ ਆ ਗਿਆ, ਮੈਨੂੰ ਦੱਸ ਦਿਓ, ਦੋ ਤਿੰਨ ਹਜ਼ਾਰ ਟਰੈਕਟਰ ਅਸੀਂ ਇਕੱਠੇ ਮਾਲਵੇ ਤੋਂ ਭੇਜ ਦਿੰਨੇ ਆ। ਆਪਾਂ ਤੇ ਲੱਗ ਕੇ ਕੇਰਾਂ ਪੰਦਰਾਂ ਵੀਹ ਦਿਨਾਂ 'ਚ ਕਣਕਾਂ ਤੋਂ ਪਹਿਲੇ ਆਪਾਂ ਜ਼ਮੀਨਾਂ ਠੀਕ ਕਰ ਦਈਏ। ਬੀਜ ਜਿੰਨਾ ਚਾਹੀਦਾ ਹੈ ਕਣਕ ਦਾ ਬੀਜਣ ਵਾਸਤੇ, ਉਹ ਅਸੀਂ ਤੁਹਾਨੂੰ ਦੇਵਾਂਗੇ। ਇੱਕ ਜਿਹੜੇ ਬਹੁਤ ਗਰੀਬ ਹੈ, ਮਜ਼ਦੂਰੀ ਕਰਦੇ ਸੀ, ਦਿਹਾੜੀਆਂ ਕਰਦੇ ਸੀ, ਉਹ ਵਿਚਾਰੇ ਵੀ ਉਹਨਾਂ ਦਾ ਬੁਰਾ ਹਾਲ ਹੋ ਗਿਆ। ਸੋ ਪੰਜਾਹ ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਵੀ ਦੇ ਰਹੇ ਹਾਂ। ਲਿਸਟਾਂ ਬਣਾ ਲਓ ਪਿੰਡ ਵਾਈਜ਼। ਪਰ ਬੇਨਤੀ ਕਰਦਾ ਮੈਂ ਬੇਨਤੀ ਕਰਦਾ ਕਿ ਪਿੰਡ ਪਿੰਡ ਜਾ ਕੇ ਵੰਡਣੀ ਹੈ, ਐ ਨਹੀਂ ਕਿ ਇੱਕ ਟਰਾਲੀ ਖੜੀ ਕਰ ਲਈ, ਉਹ ਫਿਰ ਤਾਂ ਜਿਵੇਂ ਸਾਰੇ ਪੈ ਜਾਂਦੇ ਆ, ਉਹਦਾ ਨੁਕਸਾਨ ਹੋ ਜਾਂਦਾ। ਵਰਕਰ ਪਿੰਡ ਪਿੰਡ ਜਾਣ। ਨਾਲੇ ਮੈਂ ਸਪਰੇਅ ਪੰਪ ਭੇਜੇ ਆ, ਮਸ਼ੀਨਾਂ ਬਿਮਾਰੀ ਤੋਂ ਬਚਣ ਵਾਸਤੇ ਆ ਗਈਆਂ ਤੁਹਾਡੇ ਕੋਲੇ। ਹੁਣ ਪਿੰਡ ਮੁੰਡਿਆਂ ਦੀ ਡਿਊਟੀ ਲਾਓ ਮੁੰਡਿਆਂ ਦੀ, ਤੇ ਮੈਨੂੰ ਰੋਜ਼ ਵੀਡੀਓ ਭੇਜਿਆ ਕਰੋ ਕਿ ਪਿੰਡ ਪਿੰਡ ਜਾ ਕੇ ਸਪਰੇਅ ਕਰਕੇ ਸੋ ਦਾ ਰੋਜ਼ ਸਪਰੇਅ ਕਰੋ। ਮਹੀਨਾ ਕਰੋਗੇ ਨਾ, ਫਿਰ ਮੱਛਰ ਤੇ ਬਿਮਾਰੀਆਂ ਨਹੀਂ ਆਉਣਗੀਆਂ। ਆ ਵੀ ਹੁਣ ਆਪਾਂ ਸਾਰੀ ਸੇਵਾ ਕੀਤੀ ਹੈ। ਬਾਕੀ ਹੋਰ ਕਿਸੇ ਇੱਕ ਅਸੀਂ ਡਾਕਟਰਾਂ ਦੀ ਟੀਮਾਂ ਵੀ ਭੇਜਣੀਆਂ ਮੈਂ ਕੀਤੀ ਹੈ, ਦੱਸੋ ਕਿ ਕਿਹੜੇ ਦਿਨ ਚਾਹੀਦੀ ਹੈ। ਉਹ ਅਸੀਂ ਡਾਕਟਰਾਂ ਦੀ, ਪਸ਼ੂਆਂ ਦੇ ਡਾਕਟਰਾਂ ਦੀ ਵੀ ਤੇ ਆਪਣੇ ਬੰਦਿਆਂ ਦੇ ਡਾਕਟਰ ਟੀਮਾਂ ਵੀ ਆ ਰਹੀਆਂ, ਦਵਾਈਆਂ ਵੀ ਨਾਲ ਆਉਣਗੀਆਂ। ਸੋ ਮੇਰਾ ਇੱਕੋ ਹੀ ਗੁਜ਼ਾਰਿਸ਼ ਹੈ, ਆਓ ਸਾਰੇ ਵਰਕਰਾਂ ਨੂੰ ਬੇਨਤੀ ਹੈ, ਆ ਮਹੀਨਾ ਤੁਸੀਂ ਸੇਵਾ ਸਾਰਿਆਂ ਨੇ ਕਰਨੀ ਹੈ। ਜਿੱਥੇ ਜਿੱਥੇ ਆਪਣੇ ਪਿੰਡਾਂ 'ਚ ਲੋੜ ਹੈ, ਹਰ ਗਰੀਬ ਦੇ, ਹਰ ਕਿਸਾਨ ਦੀ, ਹਰ ਵਪਾਰੀ, ਜਿੱਥੇ ਵੀ ਕਿਤੇ ਲੋੜ ਹੈ, ਉੱਥੇ ਸੇਵਾ ਕਰਨੀ ਹੈ।